ਹੂੰ ਹੂੰ।
ਇੱਥੋਂ ਦੇ ਜੱਦੀ, ਨਾਲ ਦੇ ਪਿੰਡ ਗੁਰਦੁਆਰੇ ਉੱਥੇ ਭੋਗ ਰੱਖਿਆ ਹੋਇਆ ਸੀ ਉਹਨਾਂ ਦਾ।
ਜੀ।
ਠੀਕ ਹੈ ਜੀ।
ਹੂੰ ਹੂੰ।
ਭੋਗ ਦਾ ਸਮਾਪਤੀ ਕਰਕੇ ਅਸੀਂ ਨੂੰ ਘਰ ਨੂੰ ਆ ਰਹੇ ਸੀਗੇ।
ਜੀ।
ਜਦੋਂ ਪਿੰਡ ਦੇ ਨੇੜੇ ਆ ਕੇ ਇੱਥੇ ਫਿਰਨੀ ਤੇ ਸੜਕ ਦੇ ਢਾਹ ਵਾਲੀ ਤੇ ਉਖਲੀਆਂ ਕਰਕੇ ਕਿ ਸੜਕ ਦੇ ਪਾਣੀ ਦਾ ਵਾਟਰ ਵਾਸ਼ ਦਾ ਨਿਕਲਦਾ ਗੰਦ ਪਿਆ ਹੋਇਆ ਸਾਰਾ, ਗੱਡੀਆਂ ਸਲੋ ਹੋ ਗਈਆਂ।
ਹੂੰ। ਹਾਂਜੀ। ਹੂੰ ਹੂੰ। ਹਾਂਜੀ।
ਪਿੱਛੋਂ ਮੋਟਰਸਾਈਕਲ ਤੇ ਤਿੰਨ ਬੰਦੇ ਆਏ ਆ, ਇੱਕ ਚਲਾਉਂਦਾ ਸੀ, ਦੋਵਾਂ ਕੋਲੇ ਵੈਪਨ ਸੀਗੇ।
ਅੱਛਾ। ਹੂੰ ਹੂੰ।
ਉਹਨੇ ਸਾਡੀ ਦਸ ਫੁੱਟ ਪਿੱਛੇ ਗੱਡੀ ਸੀ ਇਹ ਮਗਰ, ਉਹਨਾਂ ਨੇ ਸਾਡਾ ਭਾਂਜਾ ਸਮਝ ਕੇ ਹੈਡ ਸ਼ੂਟ ਕੀਤਾ ਉਹਨਾਂ ਨੇ, ਜਾਂ ਸ਼ੀਸ਼ੇ ਨਾਲ ਲਾ ਕੇ ਗੋਲੀਆਂ ਮਾਰੀਆਂ ਦੋ।
ਜੀ। ਅੱਛਾ ਜੀ।
ਉਹ ਡਰਾਈਵਰ ਸੀਗਾ, ਡਰਾਈਵਰ ਦੀ ਡੈਥ ਹੋ ਗਈ ਵਿਚਾਰੇ ਦੀ ਐਟ ਏ ਸਪੌਟ।
ਤੇ ਕਿ- ਕਿੱਥੋਂ ਆਈ ਸੀ ਗੱਡੀ ਇਹ?
ਇਹ ਗੱਡੀ ਚੰਡੀਗੜ੍ਹ ਤੋਂ, ਮੋਹਾਲੀ ਤੋਂ, ਮੋਹਾਲੀ।
ਚੰਡੀਗੜ੍ਹ ਤੋਂ। ਅੱਛਾ।
ਮੰਨ ਲਓ ਢਾਬ ਪਿੰਡ, ਸਾਡੇ ਪਿੰਡ ਦਾ ਭੋਗ ਸੀ।
ਹਾਂਜੀ।
ਗੁਲਜ਼ਾਰ ਸਿੰਘ ਨੰਬਰਦਾਰ ਦਾ, ਉਹਨਾਂ ਦਾ ਜਵਾਈ, ਉਹਨਾਂ ਦੀ ਧੀ ਤੇ ਇੱਕ ਉਹਨਾਂ ਦਾ ਡਰਾਈਵਰ ਜੀ।
ਹਾਂਜੀ। ਹੂੰ ਹੂੰ।
ਉਹ ਜਦੋਂ ਭੋਗ ਤੋਂ ਸਮਾਪਤੀ ਤੋਂ ਬਾਅਦ ਸਵਾ ਘੰਟਾ ਪਹਿਲਾਂ ਉਹ ਜਦੋਂ ਢਾਬ ਪਿੰਡ ਤੋਂ ਵਾਪਸ ਆਏ, ਅਸੀਂ ਵੀ ਉੱਥੇ ਹੀ ਆਏ ਸਾਰਾ ਪਿੰਡ।
ਹੂੰ। ਹੂੰ। ਅੱਛਾ ਜੀ।
ਜਦੋਂ ਪਿੰਡ ਦੇ ਉੱਤੇ ਟੀ ਪੁਆਇੰਟ ਤੇ ਆਏ ਤੇ ਉਹਨਾਂ ਨੇ ਨਾ ਮੋਟਰਸਾਈਕਲ ਤੇ ਤਿੰਨ ਜਣੇ ਨੌਜਵਾਨ ਸੀਗੇ, ਹਮ, ਤਕਰੀਬਨ ਉਮਰ ਉਹਨਾਂ ਦੀ ਕੋਈ ਹੋਣੀ ਆ ਵੀਹ ਪੱਚੀ ਸਾਲ ਦੇ ਕਰੀਬ ਤਿੰਨਾਂ ਦੀ।
ਹੂੰ ਹੂੰ। ਹਾਂਜੀ। ਹੂੰ ਹੂੰ।
ਉਹਨਾਂ ਦੇ ਕਾਲੀਆਂ ਮਤਲਬ ਪੱਗਾਂ ਬੰਨੀਆਂ ਸੀ ਗੋਲ ਸਾਫੇ ਬੰਨੇ, ਇੱਕ ਦੇ ਕਾਲੀ ਟੀ-ਸ਼ਰਟ ਪਾਈ ਸੀ।
ਹਾਂਜੀ। ਹੂੰ ਹੂੰ। ਹੂੰ ਹੂੰ।
ਉਹਨਾਂ ਨੇ ਅੰਨ੍ਹੇਵਾਹ ਫਾਇਰਿੰਗ ਕਰਤੀ
ਹਾਂਜੀ ਹਾਂਜੀ।
ਤੇ ਉਹ ਡਰਾਈਵਰ ਦੇ ਲੱਗ ਗਈ ਗੋਲੀ। ਤੇ ਬਾਕੀ ਜਿਹੜਾ ਮੂਹਰਲੀ ਸੀਟ ਤੇ ਨਾਲ ਬੰਦਾ ਬੈਠਾ ਸੀ, ਗੁਲਜ਼ਾਰ ਸਿੰਘ ਦਾ ਜਵਾਈ ਜਗਮੇਲ ਸਿੰਘ, ਉਹਨੇ ਸਿਰ ਨੀਵਾਂ ਕਰ ਲਿਆ ਤੇ ਬਸ।
ਅੱਛਾ ਜੀ। ਹੂੰ ਹੂੰ। ਹਾਂਜੀ। ਹਾਂਜੀ। ਅੱਛਾ ਜੀ। ਕਿਹੜਾ ਪਿੰਡ ਹੈ ਜੀ ਇਹ?
ਇਹ ਪਿੰਡ ਬਾਹਮਣ ਵਾਲੇ ਕੋਈ ਫ- ਸੀਗਾ, ਮਰਗ ਦਾ ਭੋਗ ਸੀ, ਉੱਥੇ ਉਹਨਾਂ ਦੇ ਕੋਈ ਰਿਸ਼ਤੇਦਾਰ ਆਏ ਸੀਗੇ।
ਜੀ ਸਰ।
ਤੇ ਉਹਨਾਂ ਦੇ ਜਿਨ੍ਹਾਂ ਦੇ ਭੋਗ ਸੀਗਾ ਉੱਥੇ ਕੋਈ ਮ- ਮੋਹਾਲੀ ਤੋਂ ਆਏ ਸੀ ਬੰਦੇ, ਉਹਨਾਂ ਦੀ ਗੱਡੀ ਤੇ ਕੋਈ ਅਣਪਛਾਤੇ ਵਿਅਕਤੀਆਂ ਨੇ ਅਟੈਕ ਕੀਤਾ।
ਜੀ। ਜੀ।
ਠੀਕ ਹੈ, ਇੱਕ ਬੰਦੇ ਦੇ ਦੋ ਗੋਲੀਆਂ ਲੱਗੀਆਂ ਨੇ, ਉਹਦੀ ਜਾਂਚ ਜਿਹੜੀ ਹੈ ਚੱਲ ਰਹੀ ਹੈ।
ਜੀ। ਜੀ।
ਜੋ ਵੀ ਤੱਥ ਆਉਂਦੇ ਆ ਫਿਰ ਦੱਸ ਦਾਂਗੇ।
ਬੰਦੇ ਦੀ ਡੈਥ ਹੋ ਗਈ ਜੀ?
ਉਹ ਭੇਜੀ ਹੈ ਜੀ ਬ- ਜੀ ਉੱਥੋਂ ਕਨਫਰਮ।